ਹੁਸ਼ਿਆਰਪੁਰ ਦੇ ਵਿੱਚ ਅੱਜ ਬੜਾ ਅਨੋਖਾ ਜਿਹਾ ਵਿਆਹ ਹੋਣ ਜਾ ਰਿਹਾ ਹੈ। ਪਿੰਡ ਦੇ ਲੋਕ ਕਈ ਰੋਸ ਕਰ ਰਹੇ ਹਨ, ਕਈ ਲੋਕ ਬੜੇ ਖੁਸ਼ ਹਨ ਕਿਉਂਕਿ ਦੋ ਲੋਕਾਂ ਦੀ ਜ਼ਿੰਦਗੀ ਸਵਰਨ ਜਾ ਰਹੀ ਹੈ। ਇਹੋ ਜਿਹਾ ਕੀ ਹੋਇਆ ਕਿ ਜਿਹੜਾ ਮੁੰਡਾ ਆਪਣੀ ਮਤਰੇਈ ਮਾਂ ਦੀ ਜ਼ਬਰਦਸਤੀ ਕਾਰਨ ਘਰੋਂ ਭੱਜ ਗਿਆ ਸੀ, ਵਾਪਸ 8 ਸਾਲਾਂ ਬਾਅਦ ਜਦੋਂ ਘਰ ਆਇਆ, ਉਸ ਤੋਂ ਦੇਖਿਆ ਨਾ ਗਿਆ, ਰਿਹਾ ਨਾ ਗਿਆ। ਇਹੋ ਜਿਹਾ ਕੀ ਦੇਖ ਲਿਆ ਉਸਨੇ ਕਿ ਜਿਸ ਕਾਰਨ ਆਪਣੀ ਹੀ ਉਸ ਮਤਰੇਈ ਮਾਂ ਨਾਲ, ਜਿਸ ਤੋਂ ਉਹ ਡਰਦਾ ਘਰੋਂ ਭੱਜ ਕੇ ਗਿਆ ਸੀ, ਜਿਸ ਕਾਰਨ ਉਹ ਘਰ ਛੱਡ ਕੇ ਇੰਨੀ ਦੂਰ ਜਾ ਕੇ ਵਸਣ ਨੂੰ ਮਜਬੂਰ ਹੋ ਗਿਆ, ਇਹੋ ਜਿਹਾ ਕੀ ਭਾਣਾ ਵਾਪਰ ਗਿਆ ਕਿ ਦੋਸਤੋ ਉਸੇ ਹੀ ਔਰਤ ਨਾਲ ਵਿਆਹ ਕਰਨ ਨੂੰ, ਲਾਵਾਂ ਲੈਣ ਨੂੰ ਰਾਜੀ ਹੋ ਗਿਆ। ਅੱਜ ਉਸੇ ਦਾ ਹੀ ਵਿਆਹ ਹੋਣ ਜਾ ਰਿਹਾ ਹੈ ਅਤੇ ਵਿਆਹ ਦੇ ਵਿੱਚ ਕੀ ਨਵਾਂ ਚੰਨ ਚੜ੍ਹਦਾ ਹੈ, ਕੀ ਨਵਾਂ ਕੰਮ ਹੋ ਜਾਂਦਾ ਹੈ ਕਿ ਸਭ ਲੋਕ ਦੇਖ ਕੇ ਹੋ ਜਾਂਦੇ ਹਨ ਹੈਰਾਨ। ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਤੁਸੀਂ ਚੈਨਲ ਦੇ ਉੱਪਰ ਨਵੇਂ ਹੋ ਤਾਂ ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਹੁਸ਼ਿਆਰਪੁਰ ਦੇ ਵਿੱਚ ਜੰਟਾ ਸਿੰਘ ਨਾਮ ਦਾ ਇੱਕ ਸ਼ਰਾਬੀ ਜੱਟ ਰਹਿੰਦਾ ਹੈ, ਜੋ ਕਿ ਕਾਫੀ ਜ਼ਮੀਨ ਦਾ ਮਾਲਕ ਹੈ, ਲੇਕਿਨ ਆਪਣੀਆਂ ਸ਼ਰਾਬ ਵਾਲੀਆਂ ਹਰਕਤਾਂ ਦੇ ਕਾਰਨ ਸਾਰੇ ਪਿੰਡ ਦੇ ਵਿੱਚ ਬਦਨਾਮ ਹੈ। ਸਭ ਉਸ ਨੂੰ ਸ਼ਰਾਬੀ ਸ਼ਰਾਬੀ ਕਹਿ ਕੇ ਅਤੇ ਉਸਦੇ ਮੁੰਡੇ ਆਕਾਸ਼ਦੀਪ ਨੂੰ ਸ਼ਰਾਬੀ ਦਾ ਮੁੰਡਾ ਕਹਿ ਕੇ ਚਿੜਾਉਂਦੇ ਹਨ। ਆਕਾਸ਼ਦੀਪ ਆਪਣੇ ਪਿਤਾ ਤੋਂ ਬਿਲਕੁਲ ਉਲਟ ਸ਼ਾਂਤ ਸੁਭਾਅ ਵਾਲਾ ਅਤੇ ਬੜਾ ਹੀ ਨੇਕ ਦਿਲ ਮੁੰਡਾ ਹੈ। ਉਸ ਨੂੰ ਬਚਪਨ ਤੋਂ ਹੀ ਚੰਗੇ ਕੰਮ ਕਰਨ ਦਾ ਸ਼ੌਂਕ ਹੈ, ਗੁਰੂ ਘਰ ਜਾਣਾ, ਸੇਵਾ ਕਰਨੀ ਅਤੇ ਆਪਣੇ ਪਿਤਾ ਤੋਂ ਬਿਲਕੁਲ ਉਲਟ ਲੋਕਾਂ ਦੀ ਮਦਦ ਕਰਨੀ। ਲੋਕ ਦੇਖਦੇ ਕਹਿੰਦੇ ਹਨ, ਲੈ ਦੇਖ ਲੋ ਕੈਸਾ ਪਿਓ ਤੇ ਕੈਸਾ ਬੇਟਾ, ਬਿਲਕੁਲ ਹਿਰਣਾਕਸ਼ਪ ਦੇ ਘਰ ਜਿਵੇਂ ਭਗਤ ਪ੍ਰਹਿਲਾਦ ਜਿਹੜਾ ਹੈ ਜੰਮ ਪਿਆ ਸੀ, ਉਸੇ ਤਰ੍ਹਾਂ ਬਿਲਕੁਲ ਜੰਟੇ ਦੇ ਘਰ ਜਿਹੜਾ ਹੈ ਆਕਾਸ਼ਦੀਪ ਨੇ ਜਨਮ ਲਿਆ ਹੈ। ਮਾਂ ਇਸ ਦੀ ਬਿਮਾਰ ਰਹਿੰਦੀ ਹੈ, ਫਿਰ ਵੀ ਦੇਖ ਲਓ ਕਿੰਨੇ ਲੋਕਾਂ ਦੀ ਮਦਦ ਕਰਦਾ ਹੈ, ਸਭ ਨੂੰ ਪਿਆਰਾ ਲੱਗਦਾ ਹੈ। ਕੋਈ ਆਕਾਸ਼ਦੀਪ ਨੂੰ ਸੋਹਣੇ ਕੱਪੜੇ ਲੀੜੇ ਦਵਾ ਲੈਂਦਾ ਹੈ। ਹਾਲਾਂਕਿ ਉਸਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੈ, ਫਿਰ ਵੀ ਚਲੋ ਪਿਤਾ ਸ਼ਰਾਬ ਪੀਂਦਾ ਹੈ ਅਤੇ ਸਾਰੇ ਪੈਸੇ, ਸਾਰੀ ਕਮਾਈ ਆਪਣੀ ਸ਼ਰਾਬ ਦੇ ਵਿੱਚ, ਜੂਏ ਦੇ ਵਿੱਚ ਆਪਣੇ ਦੋਸਤਾਂ ਮਿੱਤਰਾਂ ਤੇ ਉਡਾ ਦਿੰਦਾ ਹੈ। ਘਰ ਦੇ ਵਿੱਚ ਇੰਨੀ ਜ਼ਮੀਨ ਹੋਣ ਦੇ ਬਾਵਜੂਦ ਵੀ ਕਾਫੀ ਤੰਗੀ ਰਹਿੰਦੀ ਹੈ। ਘਰ ਦੇ ਵਿੱਚ ਮਾਂ ਜਿਹੜੀ ਹੈ ਆਪਣੇ ਘਰ ਵਾਲੇ ਤੋਂ ਯਾਨੀ ਜੰਟੇ ਤੋਂ ਲੜ ਲੜ ਕੇ ਛੋਟੀਆਂ ਛੋਟੀਆਂ ਚੀਜ਼ਾਂ ਵੀ ਮੰਗਵਾਉਂਦੀ ਹੈ, ਲੇਕਿਨ ਫਿਰ ਵੀ ਜਿਹੜਾ ਹੈ ਜੰਟਾ ਨਹੀਂ ਸੁਧਰਦਾ, ਆਪਣੇ ਬੱਚੇ ਦੇ ਮੂੰਹ ਵੱਲ ਵੀ ਨਹੀਂ ਦੇਖਦਾ, ਉਹ ਆਪਣੀਆਂ ਹਰਕਤਾਂ ਤੋਂ ਬਿਲਕੁਲ ਵੀ ਬਾਜ ਨਹੀਂ ਆਉਂਦਾ। ਦੋਸਤੋ, 45 ਕੁ ਸਾਲਾ ਜੰਟਾ ਆਪਣੀ ਪਤਨੀ ਦੇ ਨਾਲ ਕੁੱਟਮਾਰ ਕਰਦਾ ਹੈ ਅਤੇ ਆਪਣੇ ਬੱਚੇ ਨੂੰ ਵੀ ਨਹੀਂ ਬਖਸ਼ਦਾ।
ਬੱਚੇ ਦੀ ਪੜ੍ਹਾਈ ਵਾਸਤੇ ਬਿਲਕੁਲ 2 ਰੁਪਏ ਦੇਣ ਨੂੰ ਤਿਆਰ ਨਹੀਂ ਹੈ। ਲੋਕ ਸਮਝਾਉਂਦੇ ਹਨ, ਇੰਨੀ ਜ਼ਮੀਨ ਕੀ ਉੱਪਰ ਲੈ ਕੇ ਜਾਣੀ ਹੈ, ਤੇਰੇ ਬੱਚੇ ਦੀ ਹੈ, ਇਹਨੂੰ ਝੱਟ ਪੜ੍ਹ ਲੈਣ ਦੇ, ਤੇਰੇ ਵਾਂਗੂ ਐਵੇਂ ਸਾਰਾ ਦਿਹਾੜੀ ਇੱਥੇ ਪਿਆ ਮਰ ਜਾਏਗਾ। ਇਹ ਵਧੀਆ ਮੁੰਡਾ ਹੈ, ਪੜ੍ਹਨ ਦੇ ਵਿੱਚ ਹੁਸ਼ਿਆਰ ਹੈ, ਇਸ ਨੂੰ ਤੁਹਾਨੂੰ ਅੱਗੇ ਪੜ੍ਹਾਉਣਾ ਚਾਹੀਦਾ ਹੈ ਅਤੇ ਹੋਵੇ ਨਾ ਹੋਵੇ ਅੱਗੇ ਜਾ ਕੇ ਤੁਹਾਡਾ ਵੀ ਨਾਮ ਰੋਸ਼ਨ ਕਰੇਗਾ। ਲੇਕਿਨ ਕਿਸੇ ਦੀ ਨਹੀਂ ਸੁਣਦਾ। ਜੰਟੇ ਦੇ ਸਿਰ ਤੇ ਆਪਣੀ ਧੁਨ ਸਵਾਰ ਰਹਿੰਦੀ ਹੈ। ਉਹ ਕਿਸੇ ਨੂੰ ਵੀ ਆਪਣੇ ਘਰ ਦੇ ਮਾਮਲਿਆਂ ਦੇ ਵਿੱਚ ਬੋਲਣ ਤੱਕ ਨਹੀਂ ਸੀ ਦਿੰਦਾ। ਦੋਸਤੋ, ਸਮਾਂ ਬੀਤਦਾ ਜਾਂਦਾ ਹੈ। ਹੌਲੀ ਹੌਲੀ ਜੰਟੇ ਦੀ ਪਤਨੀ ਯਾਨੀ ਆਕਾਸ਼ਦੀਪ ਦੀ ਜਿਹੜੀ ਮਾਤਾ ਹੈ, ਉਹ ਚੜ੍ਹਾਈ ਕਰ ਜਾਂਦੀ ਹੈ। ਆਕਾਸ਼ਦੀਪ ਵਿਚਾਰਾ ਇਕੱਲਾ ਰਹਿ ਜਾਂਦਾ ਹੈ। ਦੁਨੀਆ ਤੇ ਇੱਕ ਉਸਦੀ ਮਾਤਾ ਹੀ ਸੀ ਜੋ ਉਸਨੂੰ ਸਮਝਦੀ ਸੀ, ਜੋ ਉਸਦੇ ਬਾਰੇ ਚੰਗਾ ਸੋਚਦੀ ਸੀ, ਜੋ ਉਸਨੂੰ ਵਧੀਆ ਇਨਸਾਨ ਬਣਾਉਣਾ ਚਾਹੁੰਦੀ ਸੀ। ਹੁਣ ਘਰ ਦੇ ਵਿੱਚ ਬਸ ਇੱਕ ਸ਼ਰਾਬੀ ਪਿਤਾ ਅਤੇ ਆਕਾਸ਼ਦੀਪ ਵਿਚਾਰਾ ਇਕੱਲਾ ਰਹਿ ਗਿਆ ਹੈ। ਆਪਣੇ ਆਪ ਨੂੰ ਇਕੱਲਾ ਸਮਝਦਾ ਹੈ। ਸਾਰਾ ਬੋਝ ਘਰ ਦੇ ਜੋ ਕੰਮ ਹਨ, ਉਹ ਉਸਦੇ ਸਿਰ ਤੇ ਆ ਜਾਂਦੇ ਹਨ ਅਤੇ ਰਿਸ਼ਤੇਦਾਰ ਜਿਹੜੇ ਹਨ, ਲੜ ਲੜ ਕੇ ਇੱਕ ਨੌਕਰਾਣੀ ਉਹਨਾਂ ਦੇ ਘਰ ਦੇ ਵਿੱਚ ਰਖਵਾ ਲੈਂਦੇ ਹਨ। ਲੇਕਿਨ ਕਿਉਂਕਿ ਜੰਟਾ ਜਿਹੜਾ ਹੈ ਦਾਰੂ ਪੀ ਕੇ ਘਰ ਆਉਂਦਾ ਹੈ ਅਤੇ ਘਰ ਆ ਕੇ ਨੌਕਰਾਣੀ ਜਿਹੜੀ ਹੈ ਉਸ ਨੂੰ ਗਾਲਾਂ ਕੱਢਦਾ ਹੈ ਅਤੇ ਵਾਰੀ-ਵਾਰੀ ਗੰਦੇ ਬੋਲ ਬੋਲਦਾ ਹੈ, ਉਹ ਕਿੰਨਾ ਕੁ ਚਿਰ ਉੱਥੇ ਬਰਦਾਸ਼ਤ ਕਰੇਗੀ? ਭੱਜ ਜਾਂਦੀ ਹੈ। ਨਵੀਂ ਨੌਕਰਾਣੀ ਰੱਖੀ ਜਾਂਦੀ ਹੈ, ਲੇਕਿਨ ਉਹ ਵੀ ਜ਼ਿਆਦਾ ਦਿਨ ਨਹੀਂ ਕੱਢਦੀ ਅਤੇ ਟਾਈਮ ਤੇ ਤਨਖਾਹ ਨਾ ਮਿਲਣ ਤੇ ਉਹ ਵੀ ਚਲੀ ਜਾਂਦੀ ਹੈ। ਹੁਣ ਤਾਂ ਸਾਰਾ ਕੁਝ ਉਲਟ ਹੋ ਚੁੱਕਿਆ ਹੈ। ਘਰ ਦੇ ਵਿੱਚ ਇੰਜ ਲੱਗਦਾ ਹੈ ਜਿਵੇਂ ਕਿ ਇੱਥੇ ਕੋਈ ਰਹਿੰਦਾ ਨਾ ਹੋਵੇ। ਜਗ੍ਹਾ ਜਗ੍ਹਾ ਖਲਾਰਾ ਮਚਿਆ ਹੈ। ਆਕਾਸ਼ਦੀਪ ਕੁਝ ਨਾ ਕੁਝ ਘਰ ਦਾ ਸਵਾਰਨ ਦਾ ਯਤਨ ਕਰਦਾ ਹੈ, ਲੇਕਿਨ ਪਿਓ ਜੰਟਾ ਸਭ ਕੁਝ ਖਿਲਾਰ ਦਿੰਦਾ ਹੈ। ਹੁਣ ਤਾਂ ਘਰ ਦੇ ਵਿੱਚ ਹੀ ਸਰੇਆਮ ਦਾਰੂ ਬੱਕਰੇ ਚੱਲਣ ਲੱਗੇ ਹਨ। ਘਰ ਦੇ ਵਿੱਚ ਹੀ ਜਿਵੇਂ ਕਿ ਨਰਕ ਵਰਗਾ ਮਾਹੌਲ ਬਣ ਚੁੱਕਿਆ ਹੈ। ਜਗ੍ਹਾ ਜਗ੍ਹਾ ਸ਼ਰਾਬ ਦੀਆਂ ਬੋਤਲਾਂ ਅਤੇ ਜਗ੍ਹਾ ਜਗ੍ਹਾ ਮੀਟ ਅਤੇ ਬਾਕੀ ਗੰਦੀਆਂ ਚੀਜ਼ਾਂ ਪਈਆਂ ਹਨ ਅਤੇ ਅੰਦਰ ਵੜਨ ਨੂੰ ਕਿਸੇ ਦਾ ਜੀਅ ਨਹੀਂ ਕਰਦਾ, ਮੁਸ਼ਕ ਮਾਰਦਾ ਹੈ। ਆਕਾਸ਼ਦੀਪ ਵੀ ਹੁਣ ਜ਼ਿਆਦਾਤਰ ਆਪਣੇ ਚਾਚੇ ਹੋਰਾਂ ਦੇ ਘਰ ਸੋ ਜਾਂਦਾ ਹੈ, ਉੱਥੇ ਰਹਿੰਦਾ ਹੈ। ਹੌਲੀ ਹੌਲੀ ਜੰਟਾ ਇੱਕ ਨਵਾਂ ਚੰਨ ਚਾੜ੍ਹਦਾ ਹੈ। ਇੱਕ ਭਈਆ ਰਾਣੀ ਜੋ ਕਿ ਤਕਰੀਬਨ ਉਸ ਤੋਂ ਅੱਧੀ ਉਮਰ ਦੀ ਹੈ, 22 ਕੁ ਸਾਲਾਂ ਦੀ ਹੈ, ਉਸ ਨੂੰ ਵਿਆਹ ਕੇ ਲਿਆਂਦਾ ਹੈ। ਭਈਆ ਰਾਣੀ ਨੂੰ ਵਿਆਹ ਕੇ ਲਿਆਉਣ ਦਾ ਰਿਸ਼ਤੇਦਾਰ ਕਾਫੀ ਵਿਰੋਧ ਕਰਦੇ ਹਨ। ਆਹ ਤੂੰ ਕੀ ਕਰ ਦਿੱਤਾ ਹੈ? ਜੱਟਾਂ ਦੇ ਘਰੇ ਹੁਣ ਭਈਆ ਰਾਣੀ ਆਵੇਗੀ। ਸਾਨੂੰ ਕਹਿ ਦਿੰਦਾ, ਅਸੀਂ ਤੇਰੇ ਵਾਸਤੇ ਕੋਈ ਨਾ ਕੋਈ ਛੱਡੀ ਜਾਂ ਤਲਾਕ ਵਾਲੀ ਔਰਤ ਲਿਆਂਦੇ, ਤੈਨੂੰ ਆਰਾਮ ਨਾਲ ਮਿਲ ਜਾਣੀ ਸੀ। ਤੇਰੀ ਕਿਹੜਾ ਕੋਈ ਬਾਹਲੀ ਉਮਰ ਹੋ ਗਈ ਹੈ, ਤੇਰੇ ਤਾਂ ਹਜੇ ਵਾਲ ਵੀ ਚਿੱਟੇ ਨਹੀਂ ਆਏ। ਕੋਈ ਗੱਲ ਨਹੀਂ, ਅਸੀਂ ਤੈਨੂੰ ਲਿਆ ਦਿੰਦੇ, ਲੇਕਿਨ ਆਹ ਕੰਮ ਤੂੰ ਬਿਲਕੁਲ ਗਲਤ ਕੀਤਾ ਹੈ। ਨਹੀਂ ਸੁਣਦਾ। ਜੰਟਾ ਆਪਣੀ ਧੁਨ ਦੇ ਵਿੱਚ ਸਵਾਰ ਸੀ। ਉਸਨੇ ਸੋਚਿਆ ਸੀ, ਚਲੋ ਇਹ ਮੇਰੇ ਕੰਮ ਕਰ ਦਿਆ ਕਰੇਗੀ, ਨਾਲ ਨਾਲ ਚਲੋ ਘਰ ਵੀ ਥੋੜ੍ਹਾ ਸੁਧਰ ਜਾਇਆ ਕਰੇਗਾ, ਕਿਉਂਕਿ ਸਾਰੇ ਹੁਣ ਤਾਂ ਸ਼ਰਾਬੀ ਵੀ ਅੰਦਰ ਆਉਣ ਤੋਂ ਡਰਦੇ ਸਨ, ਕਿਉਂਕਿ ਇੰਨਾ ਭੈੜਾ ਮਾਹੌਲ ਉੱਥੇ ਬਣਾ ਰੱਖਿਆ ਹੈ। ਖੰਡਰ ਵਾਂਗੂ ਘਰ ਲੱਗਣ ਲੱਗ ਗਿਆ ਹੈ, ਜਿਵੇਂ ਕਿ ਇਸ ਘਰ ਦੇ ਵਿੱਚ ਤਾਂ ਭੂਤ ਵਸਦੇ ਹੋਣ। ਹੁਣ ਉਹ ਜਿਹੜੀ ਔਰਤ ਹੈ ਜਿਹਨੂੰ ਵਿਆਹ ਕੇ ਲਿਆਇਆ ਹੈ, ਯਾਨੀ ਕਿ ਆਕਾਸ਼ਦੀਪ ਦੀ ਮਤਰੇਈ ਮਾਂ ਸੁਮਨ, ਉਹ ਘਰ ਦੇ ਵਿੱਚ ਆਂਦੇ ਹੀ ਬੜੀ ਸਿਆਣੀ ਔਰਤ ਹੈ, ਪੜ੍ਹੀ ਲਿਖੀ ਹੈ, ਲੇਕਿਨ ਉਸਦੇ ਘਰਦਿਆਂ ਨੇ ਮਜਬੂਰ ਹੋ ਕੇ ਗਰੀਬੀ ਦੇ ਵਿੱਚ ਉਸ ਨੂੰ 75,000 ਰੁਪਏ ਦੇ ਵਿੱਚ ਜੰਟੇ ਨੂੰ ਵੇਚ ਦਿੱਤਾ ਹੈ। ਆਪਣੇ ਪਿਤਾ ਦਾ ਸਤਿਕਾਰ ਕਰਦੀ ਸੀ, ਲੇਕਿਨ ਹੁਣ ਇੱਥੇ ਆ ਚੁੱਕੀ ਹੈ। ਇੱਥੇ ਆਂਦੇ ਸਾਰ ਸਾਰੇ ਹਾਲਾਤਾਂ ਨੂੰ ਸਮਝ ਜਾਂਦੀ ਹੈ। ਜੰਟਾ ਤਾਂ ਆਪ ਦਾਰੂ ਪੀਂਦਾ ਹੈ ਅਤੇ ਹੁਣ ਇਸ ਦਾ ਮੁੰਡਾ ਆਕਾਸ਼ਦੀਪ ਵਿਚਾਰਾ ਇਕੱਲਾ ਰਹਿੰਦਾ ਹੈ। ਸੁਮਨ ਆਕਾਸ਼ਦੀਪ ਦਾ ਕਾਫੀ ਖਿਆਲ ਰੱਖਣਾ ਸ਼ੁਰੂ ਕਰ ਦਿੰਦੀ ਹੈ, ਉਸ ਨੂੰ ਪੜ੍ਹਾਈ ਵਾਸਤੇ ਭੇਜਦੀ ਹੈ। ਉਸ ਦਾ ਸੁਪਨਾ ਸੀ, ਮੈਂ ਆਪ ਤਾਂ ਬਹੁਤੀ ਪੜ੍ਹ ਨਹੀਂ ਸਕੀ, ਕਿਉਂ ਨਾ ਮੇਰੇ ਜਿਹੜਾ ਮਤਰਿਆ ਮੁੰਡਾ ਹੈ ਉਹ ਪੜ੍ਹਨ ਲੱਗ ਜਾਵੇ ਅਤੇ ਕੁਝ ਨਾ ਕੁਝ ਬਣ ਕੇ ਦਿਖਾਵੇ। ਆਕਾਸ਼ਦੀਪ ਵੀ ਖੁਸ਼ ਹੈ ਕਿਉਂਕਿ ਬੜੇ ਲੰਬੇ ਸਮੇਂ ਬਾਅਦ ਉਸ ਦੀ ਕੋਈ ਫਿਕਰ ਕਰਨ ਵਾਲਾ ਘਰ ਦੇ ਵਿੱਚ ਆਇਆ ਹੈ, ਨਹੀਂ ਤਾਂ ਉਸ ਨੂੰ ਤਾਂ ਆਪਣੇ ਚਾਚੇ ਤਾਇਆਂ ਦੇ ਘਰੇ ਉੱਥੇ ਸੌਣਾ ਪੈਂਦਾ ਹੈ। ਇੱਥੇ ਤਾਂ ਉਸ ਦਾ ਬਿਲਕੁਲ ਨਰਕ ਵਰਗਾ ਮਾਹੌਲ ਸੀ। ਹੁਣ ਘਰ ਦੇ ਵਿੱਚ ਔਰਤ ਆ ਚੁੱਕੀ ਹੈ, ਚਲੋ ਸਫਾਈ ਦਾ ਧਿਆਨ ਉੱਥੇ ਆਪ ਰੱਖ ਲੈਂਦੀ ਹੈ। ਵਧੀਆ ਰੋਟੀ ਆਕਾਸ਼ਦੀਪ ਨੂੰ ਮਿਲਣ ਲੱਗੀ ਹੈ, ਲੇਕਿਨ ਜੰਟਾ ਨਹੀਂ ਸੁਧਰਦਾ, ਉਹ ਸ਼ਰਾਬ ਪੀਣਾ ਜਾਰੀ ਰੱਖਦਾ ਹੈ। ਉਸਨੇ ਵੀ ਕਿੰਨੇ ਕੁ ਦਿਨ ਚੰਗਾ ਭਲਾ ਤੁਰਨਾ ਸੀ, ਬਿਮਾਰ ਰਹਿਣ ਲੱਗਿਆ ਹੈ। ਘਰ ਦੇ ਵਿੱਚ ਹੁਣ ਇੱਕ ਹੋਰ ਬਿਮਾਰ ਰਹਿਣ ਲੱਗ ਪਿਆ ਹੈ। ਸਾਰੇ ਕਹਿੰਦੇ ਹਨ ਵੀ ਜੰਟਾ ਹੁਣ ਕੁਝ ਦਿਨਾਂ ਦਾ ਮਹਿਮਾਨ ਹੈ। ਦੋਸਤੋ, ਲੰਬਾ ਸਮਾਂ ਇਸੇ ਤਰ੍ਹਾਂ ਚੱਲਦਾ ਰਹਿੰਦਾ ਹੈ। ਆਕਾਸ਼ਦੀਪ 10ਵੀਂ ਕਲਾਸ ਦਾ ਵਿਦਿਆਰਥੀ ਹੈ ਅਤੇ 10ਵੀਂ ਕਲਾਸ ਦੇ ਵਿੱਚ ਪੜ੍ਹਦਾ ਹੈ। ਬੜਾ ਸੋਹਣਾ ਗੱਭਰੂ ਜਵਾਨ ਹੋ ਚੁੱਕਿਆ ਹੈ। ਆਪਣੇ ਪਿਤਾ ਦੇ ਮੂੰਹ ਵੱਲ ਦੇਖਦਾ ਹੈ, ਵਾਰ-ਵਾਰ ਸਮਝਾਉਂਦਾ ਹੈ ਵੀ ਤੁਹਾਨੂੰ ਡਾਕਟਰਾਂ ਨੇ ਸਖਤ ਮਨਾ ਕੀਤਾ ਹੈ ਵੀ ਘਰ ਦੇ ਵਿੱਚ ਬਿਲਕੁਲ ਵੀ ਤੁਸੀਂ ਸ਼ਰਾਬ ਨਹੀਂ ਪੀਣੀ ਅਤੇ ਕਦੇ ਵੀ ਕੁਝ ਇਸ ਤਰ੍ਹਾਂ ਦਾ ਮਾੜਾ ਕੰਮ ਨਹੀਂ ਕਰਨਾ ਜਿਸ ਨਾਲ ਤੁਹਾਡੀ ਸਿਹਤ ਜਿਹੜੀ ਹੈ ਹੋਰ ਜ਼ਿਆਦਾ ਵਿਗੜ ਜਾਵੇ। ਪਹਿਲਾਂ ਮੈਂ ਆਪਣੀ ਮਾਤਾ ਖੋ ਚੁੱਕਿਆ ਹਾਂ, ਮੈਂ ਤੁਹਾਨੂੰ ਖੋਣਾ ਨਹੀਂ ਚਾਹੁੰਦਾ, ਤੁਹਾਨੂੰ ਗਵਾਉਣਾ ਨਹੀਂ ਚਾਹੁੰਦਾ। ਤੁਸੀਂ ਕਿਉਂ ਇਸ ਤਰ੍ਹਾਂ ਦੀਆਂ ਹਰਕਤਾਂ ਕਰਦੇ ਹੋ ਜਿਸ ਨਾਲ ਤੁਸੀਂ ਆਪ ਨਾਲੇ ਆਪਣੇ ਪਰਿਵਾਰ ਨੂੰ ਦੁਖੀ ਕਰਦੇ ਹੋ? ਕਿਉਂ ਆਪਣੀ ਜਾਨ ਦੇ ਵੈਰੀ ਬਣੇ ਹੋ? ਹਾਲੇ ਤਾਂ ਹਟ ਜਾਓ, ਹਾਲੇ ਤਾਂ ਆਪਣੀਆਂ ਗੰਦੀਆਂ ਆਦਤਾਂ ਛੱਡ ਦਿਓ। ਕਦੋਂ ਤੱਕ ਲੋਕਾਂ ਦੇ ਤਾਨੇ ਮਿਹਣੇ ਸਹਿੰਦੇ ਰਹੋਗੇ? ਤੁਸੀਂ ਕਿੰਨੇ ਆਪਣੇ ਜ਼ਮੀਨ ਜਿਹੜੀ ਹੈ ਉਹ ਵੇਚ ਕੇ ਇਹ ਨਸ਼ਾ ਕਰ ਚੁੱਕੇ ਹੋ। ਹੁਣ ਤਾਂ ਅੱਧੇ ਤੋਂ ਵੀ ਘੱਟ ਆਪਣੀ ਜ਼ਮੀਨ ਰਹਿ ਚੁੱਕੀ ਹੈ ਜੋ ਦਾਦਾ ਆਪਣੇ ਵਾਸਤੇ ਛੱਡ ਕੇ ਗਿਆ ਸੀ। ਜੇਕਰ ਅੱਜ ਉਹ ਇਸ ਧਰਤੀ ਤੇ ਜਿਉਂਦੇ ਹੁੰਦੇ, ਤੁਹਾਡੇ ਬਾਰੇ ਉਹਨਾਂ ਨੇ ਕੀ ਸੋਚਣਾ ਸੀ ਕਿ ਉਹਨਾਂ ਦੇ ਪੁੱਤ ਨੇ ਉਹਨਾਂ ਦੀ ਜ਼ਮੀਨ ਦਾ ਅੱਧੇ ਤੋਂ ਜ਼ਿਆਦਾ ਹਿੱਸਾ ਵੇਚ ਕੇ ਸ਼ਰਾਬ ਪੀ ਗਏ ਹਨ। ਜੰਟਾ ਅੱਗੋਂ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣ ਲੱਗ ਜਾਂਦਾ ਹੈ। ਆਕਾਸ਼ਦੀਪ ਵੀ ਅੱਗੋਂ ਸੁਣਾ ਕੇ ਉੱਥੋਂ ਆ ਜਾਂਦਾ ਹੈ ਅਤੇ ਆ ਕੇ ਸੁਮਨ ਦੇ ਕੋਲ ਬੈਠ ਜਾਂਦਾ ਹੈ। ਦੋਵੇਂ ਆਪਸ ਦੇ ਵਿੱਚ ਗੱਲਾਂ ਕਰਨ ਲੱਗ ਜਾਂਦੇ ਹਨ। ਕਈ ਘੰਟੇ ਆਪਸ ਦੇ ਵਿੱਚ ਬੈਠੇ ਰਹਿੰਦੇ ਹਨ ਅਤੇ ਇੰਨੇ ਦੇ ਵਿਚਕਾਰ ਸੁਮਨ ਜਿਹੜੀ ਹੈ ਇੱਕ ਕੋਝੀ ਜਿਹੀ ਗੱਲ ਉਸ ਨੂੰ ਆਖ ਦਿੰਦੀ ਹੈ, ਕਹਿ ਦਿੰਦੀ ਹੈ, ਬਜ਼ੁਰਗ ਤਾਂ ਹੁਣ ਇਸ ਦੁਨੀਆ ਤੋਂ ਜਾਣ ਵਾਲਾ ਹੈ, ਜੰਟਾ ਮੇਰੇ ਤੋਂ ਦੁੱਗਣੀ ਉਮਰ ਦਾ ਹੈ ਅਤੇ ਹੁਣ ਤਾਂ ਲੋਕ ਵੀ ਮੈਨੂੰ ਤਾਨੇ ਮਿਹਣੇ ਮਾਰਨ ਲੱਗ ਪਏ ਹਨ ਵੀ ਉਹਨਾਂ ਨਾਲ ਮੈਂ ਵਿਆਹ ਕਰ ਲਾਂ। ਇੱਥੋਂ ਦਾ ਸਰਪੰਚ ਜਿਹੜਾ ਹੈ ਦੂਜੇ ਕੁ ਦਿਨ ਆਪਣੇ ਘਰ ਆਇਆ ਰਹਿੰਦਾ ਹੈ, ਉਹ ਮੇਰੇ ਤੇ ਆ ਕੇ ਮਾੜੀ ਨਿਗਾਹ ਰੱਖਦਾ ਹੈ, ਉਸ ਦਾ ਆਪਾਂ ਕੀ ਇਲਾਜ ਕਰੀਏ? ਆਕਾਸ਼ਦੀਪ ਨੂੰ ਗੁੱਸਾ ਚੜ੍ਹ ਜਾਂਦਾ ਹੈ ਵੀ ਇੱਕ ਤਾਂ ਮੈਂ ਆਪਣੇ ਪਿਓ ਤੋਂ ਦੁਖੀ ਹਾਂ, ਉੱਤੋਂ ਹੁਣ ਸੁਮਨ ਵੀ ਇਸ ਤਰ੍ਹਾਂ ਦੀ ਗੱਲਾਂ ਕਰਨ ਲੱਗ ਪਈ ਹੈ। ਦੋਸਤੋ, ਅੱਕ ਜਾਂਦਾ ਹੈ, ਆਪਣੇ ਕਮਰੇ ਦੇ ਵਿੱਚ ਬੈਠ ਜਾਂਦਾ ਹੈ, ਕਿਉਂਕਿ ਨਦਾਨ ਮਤ ਹੈ, ਨਹੀਂ ਸੋਚਦਾ ਕੀ ਉਸ ਦੇ ਵਾਸਤੇ ਚੰਗਾ ਹੈ, ਕੀ ਇਸ ਘਰ ਵਾਸਤੇ ਚੰਗਾ ਹੈ ਅਤੇ ਕੀ ਮਾੜਾ। ਦੋਸਤੋ, ਚਲੋ ਅਗਲਾ ਦਿਨ ਆਉਂਦਾ ਹੈ, ਸਕੂਲ ਜਾਂਦਾ ਹੈ। ਸਕੂਲ ਤੋਂ ਆਏ ਬਾਅਦ ਸੁਮਨ ਦਿਨੋਂ ਦਿਨ ਉਸੇ ਤਰ੍ਹਾਂ ਦੀਆਂ ਗੱਲਾਂ, ਕਿਉਂਕਿ ਸੱਚਮੁੱਚ ਵਿਚਾਰੀ ਨਾਲ ਬੀਤ ਰਹੀਆਂ ਸਨ। ਪਿੰਡ ਦੇ ਲੋਕ ਉਸ ਤੇ ਮਾੜੀ ਨਿਗਾਹ ਰੱਖ ਰਹੇ ਹਨ। ਜੰਟਾ ਤਾਂ ਵਿਚਾਰਾ ਬਿਮਾਰ ਰਹਿੰਦਾ ਹੈ। ਪਿੰਡ ਦੇ ਲੋਕ ਉਸ ਨੂੰ ਵਾਰ-ਵਾਰ ਆਖਦੇ ਹਨ, ਲੈ ਉਹ 75,000 ਤੇ ਲੈ ਕੇ ਆਇਆ ਸੀ, ਅਸੀਂ ਤੈਨੂੰ 1.5 ਲੱਖ ਦੇ ਦਿੰਦੇ ਹਾਂ, ਸਾਡੇ ਨਾਲ ਆ ਜਾ, ਸਾਡੇ ਘਰ ਦੇ ਵਿੱਚ ਵੀ ਔਰਤ ਦੀ ਕਮੀ ਹੈ, ਸਾਡੇ ਨਾਲ ਵਿਆਹ ਕਰ ਲੈ। ਲੇਕਿਨ ਉਹ ਨਹੀਂ ਜਾਂਦੀ ਅਤੇ ਕਿਉਂਕਿ ਉਹ ਇੱਥੇ ਵਿਆਹ ਕਰਕੇ ਆਈ ਹੈ ਅਤੇ ਉਸ ਨੂੰ ਹੁਣ ਇੱਥੇ ਚੰਗਾ ਲੱਗਦਾ ਹੈ, ਆਕਾਸ਼ਦੀਪ ਨੂੰ ਪਸੰਦ ਕਰਦੀ ਹੈ, ਛੱਡਣਾ ਨਹੀਂ ਚਾਹੁੰਦੀ। ਇੱਕ ਦਿਨ ਅਚਾਨਕ ਹੀ ਉਹ ਐਸੇ ਤਰ੍ਹਾਂ ਆਕਾਸ਼ਦੀਪ ਨੂੰ ਕਹਿ ਦਿੰਦੀ ਹੈ ਕਿ ਤੇਰਾ ਪਿਤਾ ਤਾਂ ਹੁਣ ਕੁਝ ਦਿਨਾਂ ਦਾ ਮਹਿਮਾਨ ਹੈ, ਕਿਉਂ ਨਾ ਤੂੰ ਮੇਰੇ ਨਾਲ ਵਿਆਹ ਕਰ ਲੈ। ਦੋਸਤੋ, ਇੰਨਾ ਸੁਣ ਕੇ ਹੀ ਆਕਾਸ਼ਦੀਪ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਸੋਚਦਾ ਹੈ ਬਿਲਕੁਲ ਗਲਤ ਗੱਲ ਕਰ ਰਹੀ ਹੈ, ਇਸ ਤਰ੍ਹਾਂ ਕਰਨ ਨਾਲ ਤਾਂ ਸਮਾਜ ਦੇ ਵਿੱਚ ਲੋਕ ਕਿੰਨਾ ਮਾੜਾ ਚੰਗਾ ਕਹਿਣਗੇ, ਮੇਰੀ ਜਿਹੜੀ ਮਿੱਟੀ ਹੈ ਮੇਰੇ ਪਿਤਾ ਵਾਂਗ ਬਿਲਕੁਲ ਪਲੀਤ ਹੋ ਜਾਣੀ ਹੈ, ਕੱਲ੍ਹ ਸਾਰਿਆਂ ਨੇ ਮੈਨੂੰ ਮਾੜਾ ਆਖਣਾ ਹੈ ਅਤੇ ਬਿਲਕੁਲ ਗਲਤ ਹੈ। ਉੱਥੋਂ ਮਾੜਾ ਚੰਗਾ ਬੋਲਦਾ ਹੋਇਆ ਭੱਜ ਜਾਂਦਾ ਹੈ ਅਤੇ ਜਾ ਕੇ ਆਪਣੇ ਸਕੂਲ ਬੈਠ ਜਾਂਦਾ ਹੈ। ਆਉਂਦੇ ਸਾਰ ਆਪਣੇ ਪਿਤਾ ਨੂੰ ਗੱਲ ਦੱਸਦਾ ਹੈ, ਲੇਕਿਨ ਪਿਤਾ ਤਾਂ ਸ਼ਰਾਬ ਦੇ ਨਸ਼ੇ ਵਿੱਚ ਟੁੰਨ ਹੈ ਅਤੇ ਬਿਲਕੁਲ ਵੀ ਉਸਦੀ ਗੱਲ ਨਹੀਂ ਸੁਣਦਾ। ਦੋਸਤੋ, ਬਿਲਕੁਲ ਉਸ ਨੂੰ ਹੋਰ ਜ਼ਿਆਦਾ ਗਾਲਾਂ ਕੱਢਣ ਲੱਗ ਜਾਂਦਾ ਹੈ, ਕਿਹੋ ਜਿਹੀਆਂ ਗੱਲਾਂ ਕਰਦਾ ਹੈ ਤੂੰ, ਤੈਨੂੰ ਅਕਲ ਵੀ ਹੈ ਬੋਲਣ ਦੀ, ਤੂੰ ਕਿਵੇਂ ਸੋਚ ਸਕਦਾ ਹੈ ਇਹੋ ਜਿਹਾ ਕੁਝ ਵੀ ਹੋ ਸਕਦਾ ਹੈ, ਤੇਰੀ ਮੱਤ ਜਿਹੜੀ ਹੈ ਬਿਲਕੁਲ ਮਾਰੀ ਜਾ ਚੁੱਕੀ ਹੈ। ਇਸ ਤਰ੍ਹਾਂ ਦੀਆਂ ਗੱਲਾਂ ਕਰਨ ਲੱਗ ਪੈਂਦਾ ਹੈ। ਲੇਕਿਨ ਹੁਣ ਆਕਾਸ਼ਦੀਪ ਸਮਝ ਚੁੱਕਿਆ ਸੀ ਇੱਥੇ ਮੇਰਾ ਹੁਣ ਕੋਈ ਨਹੀਂ ਹੈ, ਇਧਰੋਂ ਮੇਰਾ ਪਿਤਾ ਮੈਨੂੰ ਨਹੀਂ ਸਮਝਦਾ ਅਤੇ ਜਿਹੜੀ ਮਤਰੇਈ ਮਾਂ ਭਈਆ ਰਾਣੀ ਸੁਮਨ ਹੈ ਉਹ ਵੀ ਹੁਣ ਮਾੜੀ ਅੱਖ ਰੱਖਣ ਲੱਗ ਪਈ ਹੈ, ਇੱਥੇ ਰਹਿਣ ਦਾ ਕੋਈ ਫਾਇਦਾ ਨਹੀਂ ਹੈ। ਆਪਣੇ ਇੱਕ ਦੋ ਦੋਸਤਾਂ ਨਾਲ ਸੰਪਰਕ ਕਰਦਾ ਹੈ, 10ਵੀਂ ਕਲਾਸ ਦੇ ਚਲੋ ਪੇਪਰ ਦਿੰਦਾ ਹੈ ਅਤੇ ਅਗਲੇ ਹੀ ਮਹੀਨੇ ਜਦੋਂ ਉਸਦੇ ਪੇਪਰ ਖਤਮ ਹੋ ਜਾਂਦੇ ਹਨ, ਘਰੋਂ ਰਾਤ ਬਰਾਤੀ ਕੁਝ ਸਮਾਨ ਕੁਝ ਪੈਸੇ ਲੈ ਕੇ ਚੰਡੀਗੜ੍ਹ ਵੱਲ ਰਵਾਨਾ ਹੋ ਜਾਂਦਾ ਹੈ। ਉੱਥੇ ਉਸਦਾ ਦੋਸਤ ਰਹਿੰਦਾ ਹੈ ਜੋ ਕਿ ਇੱਕ ਵਧੀਆ ਸਕੂਲ ਦੇ ਵਿੱਚ ਪੜ੍ਹਦਾ ਹੈ। ਦੋਸਤੋ, ਉਸਦੇ ਘਰ ਉਸਦੇ ਨਾਲ ਰਹਿਣ ਲੱਗ ਜਾਂਦਾ ਹੈ। ਨਾਲ ਨਾਲ ਇੱਕ ਮੋਟਰਾਂ ਵਾਲੀ ਕੰਪਨੀ ਦੇ ਵਿੱਚ ਮਕੈਨਿਕ ਵਜੋਂ ਕੰਮ ਕਰਨ ਲੱਗ ਜਾਂਦਾ ਹੈ। ਕੰਮ ਸਿੱਖਦਾ ਹੈ ਅਤੇ ਹੌਲੀ-ਹੌਲੀ ਕੁਝ ਕਮਾਉਣ ਲੱਗ ਪੈਂਦਾ ਹੈ। ਕਿਰਾਏ ਤੇ ਇੱਕ ਮਕਾਨ ਲੈ ਲੈਂਦਾ ਹੈ ਅਤੇ ਨਾਲ ਨਾਲ ਆਪਣੀ ਪੜ੍ਹਾਈ ਪ੍ਰਾਈਵੇਟ ਜਾਰੀ ਰੱਖਦਾ ਹੈ। 11ਵੀਂ ਪਾਸ ਕਰਦਾ ਹੈ, 12ਵੀਂ ਪਾਸ ਕਰ ਲੈਂਦਾ ਹੈ ਅਤੇ ਹੌਲੀ-ਹੌਲੀ ਉਸ ਮੋਟਰ ਬਣਾਉਣ ਵਾਲੀ ਕੰਪਨੀ ਦੇ ਵਿੱਚ ਸੀਨੀਅਰ ਮਕੈਨਿਕ ਬਣ ਚੁੱਕਿਆ ਸੀ, ਕਿਉਂਕਿ ਕਈ ਸਾਲਾਂ ਦਾ ਐਕਸਪੀਰੀਅੰਸ ਉਸ ਨੂੰ ਆ ਚੁੱਕਿਆ ਹੈ। ਨਾਲ ਨਾਲ ਉਸਦੀ BA ਵੀ ਕੰਪਲੀਟ ਹੋ ਚੁੱਕੀ ਹੈ ਅਤੇ ਤਨਖਾਹ ਵੀ ਕਾਫੀ ਮਿਲ ਰਹੀ ਹੈ। ਅੱਗੇ ਹੁਣ ਉਸ ਨੂੰ ਕੋਈ ਪੜ੍ਹਨ ਦਾ ਸ਼ੌਂਕ ਨਹੀਂ ਹੈ ਅਤੇ ਉਸੇ ਹੀ ਕੰਪਨੀ ਦੇ ਵਿੱਚ ਅੱਗੇ ਵਧਣਾ ਚਾਹੁੰਦਾ ਹੈ। ਦੋਸਤੋ, ਡਿਗਰੀ ਹਾਸਲ ਕਰਦਾ ਹੈ ਅਤੇ ਨਾਲ ਨਾਲ ਕੰਪਨੀ ਦੇ ਵਿੱਚ ਵੀ ਕੰਮ ਜਾਰੀ ਰੱਖਦਾ ਹੈ। ਕੰਪਨੀ ਨੇ ਉਸ ਨੂੰ ਮੋਟੀ ਤਨਖਾਹ ਦੇਣੀ ਸ਼ੁਰੂ ਕਰ ਦਿੱਤੀ ਹੈ। ਹੌਲੀ ਹੌਲੀ ਕਰਦਿਆਂ ਕਰਦਿਆਂ ਉਹ ਉੱਤੇ ਪਹੁੰਚਦਾ ਜਾ ਰਿਹਾ ਹੈ ਅਤੇ ਲੱਖ ਰੁਪਇਆ ਮਹੀਨਾ ਉਸ ਦੀ ਤਨਖਾਹ ਹੋ ਚੁੱਕੀ ਹੈ। ਕਈ ਸਾਲ ਬੀਤ ਚੁੱਕੇ ਹਨ। ਦੋਸਤੋ, ਵਧੀਆ ਉਸਦੇ ਕੋਲ ਕਾਰ ਹੈ, ਆਪਣਾ ਘਰ ਉੱਥੇ ਲੈ ਰੱਖਿਆ ਹੈ ਅਤੇ ਉੱਥੇ ਵਧੀਆ ਰਹਿੰਦਾ ਹੈ। ਸਾਰੇ ਉਸ ਨੂੰ ਸਰ ਸਰ ਕਹਿ ਕੇ ਬੁਲਾਉਂਦੇ ਹਨ। ਦੋਸਤੋ, ਚੰਡੀਗੜ੍ਹ ਦੇ ਵਿੱਚ ਉਸਨੇ ਆਪਣਾ ਕਰੀਅਰ ਬਣਾ ਰੱਖਿਆ ਹੈ। ਉਲਟਾ ਉਸਦੇ ਦੋਸਤ ਵੀ ਉਸਦੇ ਨਾਲ ਹੀ ਹੁਣ ਕੰਮ ਕਰਦੇ ਹਨ। ਆਪਣੇ ਦੋਸਤਾਂ ਨੂੰ ਵੀ ਉੱਥੇ ਆਪਣੇ ਥੱਲੇ ਆਪਣੇ ਨਾਲ ਉਸੇ ਕੰਪਨੀ ਦੇ ਵਿੱਚ ਜੋਬ ਦੇ ਰੱਖੀ ਹੈ, ਉਸੇ ਕੰਪਨੀ ਦੇ ਵਿੱਚ ਉਹਨਾਂ ਦੇ ਨਾਲ ਕੰਮ ਕਰਦਾ ਹੈ। ਦੋਸਤੋ, ਬੜਾ ਚੰਗਾ ਮਾਹੌਲ ਹੈ, ਬੜਾ ਸੋਹਣਾ ਕੰਮ ਚੱਲ ਰਿਹਾ ਹੈ। ਗੁਰੂ ਮਹਾਰਾਜ ਨੇ ਉਸ ਤੇ ਕਿਰਪਾ ਕੀਤੀ ਹੈ ਅਤੇ ਬੜਾ ਵਧੀਆ ਉਸ ਦੀ ਜ਼ਿੰਦਗੀ ਬੀਤ ਰਹੀ ਹੈ। ਦੋਸਤੋ, ਕਈ ਸਾਲ ਬੀਤਦੇ ਹਨ ਅਤੇ ਹੌਲੀ ਹੌਲੀ ਕਰਦਿਆਂ ਕਰਦਿਆਂ ਉਸ ਦਾ ਕੱਦ ਕੰਪਨੀ ਦੇ ਵਿੱਚ ਤਾਂ ਵੱਡਾ ਹੋ ਰਿਹਾ ਹੈ, ਲੇਕਿਨ ਉਸ ਨੂੰ ਘਰ ਦੀ ਵੀ ਯਾਦ ਆਉਂਦੀ ਹੈ। ਸੋਚਦਾ ਹੈ ਇੱਕ ਵਾਰ ਜਾ ਕੇ ਦੇਖਣਾ ਚਾਹੀਦਾ ਹੈ ਕਿਵੇਂ ਦਾ ਮਾਹੌਲ ਹੈ ਅਤੇ ਮੇਰਾ ਘਰ ਕਿਸੇ ਨੇ ਹੋਰ ਤਾਂ ਨਹੀਂ ਕਬਜ਼ਾ ਰੱਖਿਆ, ਜਾ ਕੇ ਚੈੱਕ ਤਾਂ ਕਰੀਏ। ਇੱਕ ਦਿਨ ਅਚਾਨਕ ਆਪਣੇ ਇੱਕ ਦੋਸਤ ਨੂੰ ਨਾਲ ਲੈਂਦਾ ਹੈ ਅਤੇ ਆਪਣੀ ਗੱਡੀ ਦੇ ਵਿੱਚ ਬੈਠ ਕੇ ਆਪਣੇ ਸ਼ਹਿਰ ਹੁਸ਼ਿਆਰਪੁਰ ਦੇ ਵਿੱਚ ਆ ਜਾਂਦਾ ਹੈ, ਆਪਣੇ ਘਰ ਜਾਂਦਾ ਹੈ। ਦੋਸਤੋ, ਹੁਣ ਆਪਣੇ ਘਰ ਜਿਵੇਂ ਹੀ ਆਇਆ, ਸਾਰੇ ਹਾਲਾਤ ਬਦਲ ਚੁੱਕੇ ਸਨ। ਪਿਤਾ ਦੀ ਫੋਟੋ ਹਾਰ ਸਮੇਤ ਕੰਧ ਉੱਤੇ ਟੰਗੀ ਹੈ ਅਤੇ ਸੁਮਨ ਘਰ ਦੇ ਵਿੱਚ ਕੰਮ ਕਰ ਰਹੀ ਹੈ। ਸੁਮਨ ਜਿਵੇਂ ਹੀ ਆਕਾਸ਼ਦੀਪ ਨੂੰ ਦੇਖਦੀ ਹੈ, ਝੱਟ ਪਛਾਣ ਜਾਂਦੀ ਹੈ ਅਤੇ ਆ ਕੇ ਗਲ ਨਾਲ ਲਗਾ ਲੈਂਦੀ ਹੈ, ਕਹਿ ਦਿੰਦੀ ਹੈ, ਤੁਸੀਂ ਆ ਗਏ, ਕਿੰਨੇ ਸਾਲ ਮੈਂ ਤੁਹਾਡਾ ਇੰਤਜ਼ਾਰ ਕੀਤਾ। ਇੱਥੇ ਤੁਹਾਡੇ ਪਿਤਾ ਨਹੀਂ ਹਨ ਅਤੇ ਤੁਹਾਡੇ ਪਿਤਾ ਨੂੰ ਗਏ ਕਿੰਨੇ ਸਾਲ ਹੋ ਚੁੱਕੇ ਹਨ। ਅਸੀਂ ਤੁਹਾਨੂੰ ਬਹੁਤ ਲੱਭਿਆ, ਤੁਹਾਨੂੰ ਇਤਲਾਹ ਕਰਨ ਦੀ, ਤੁਹਾਨੂੰ ਉਹਨਾਂ ਦੇ ਜਾਣ ਦੀ ਜਾਣਕਾਰੀ ਦੇਣ ਦੀ ਬਹੁਤ ਮੈਂ ਕੋਸ਼ਿਸ਼ਾਂ ਕੀਤੀਆਂ ਅਤੇ ਕਈਆਂ ਨੇ ਮੈਨੂੰ ਕਿਹਾ, ਲਾਲਚ ਦਿੱਤਾ ਕਿ ਜੋ ਜੋ ਜ਼ਮੀਨ ਆਕਾਸ਼ਦੀਪ ਦੇ ਨਾਮ ਆਂਦੀ ਹੈ ਉਹ ਸਭ ਆਪਾਂ ਹੜਪ ਲੈਣੇ ਹਾਂ, ਆਪਾਂ ਇਸ ਘਰ ਦੇ ਵਿੱਚ ਮਿਲ ਜੁਲ ਕੇ ਰਹਾਂਗੇ। ਮੈਂ ਨਹੀਂ ਮੰਨੀ, ਮੈਨੂੰ ਤੇਰੀ ਫਿਕਰ ਸੀ, ਮੈਨੂੰ ਲੱਗਿਆ ਪਤਾ ਨਹੀਂ ਤੂੰ ਕਿੱਥੇ ਹੋਵੇਂਗਾ। ਅੱਜ ਤੇਰੇ ਕੱਪੜੇ, ਤੇਰੀ ਗੱਡੀ ਦੇਖ ਕੇ ਮੈਨੂੰ ਅੰਦਾਜ਼ਾ ਹੋ ਰਿਹਾ ਹੈ ਸ਼ਾਇਦ ਤੂੰ ਕਾਮਯਾਬ ਹੋ ਚੁੱਕਿਆ ਹੈ। ਆ ਲੈ ਤੇਰੀ ਜ਼ਮੀਨ, ਤੇਰਾ ਘਰ, ਹੁਣ ਮੈਨੂੰ ਇਜਾਜ਼ਤ ਦੇ, ਮੈਂ ਇੱਥੋਂ ਜਾਣਾ ਚਾਹੁੰਦੀ ਹਾਂ। ਮੈਂ ਹੁਣ ਆਪਣੇ ਪਿੰਡ ਬਿਹਾਰ ਦੇ ਵਿੱਚ ਜਾ ਕੇ ਉੱਥੇ ਹੀ ਆਪਣੇ ਮਾਤਾ-ਪਿਤਾ ਦੇ ਨਾਲ, ਆਪਣੇ ਭਾਈ ਬੰਧੂਆਂ ਦੇ ਨਾਲ ਉੱਥੇ ਰਹਿਣਾ ਚਾਹੁੰਦੀ ਹਾਂ। ਲੇਕਿਨ ਮੈਨੂੰ ਪਤਾ ਹੈ ਸ਼ਾਇਦ ਉਹਨਾਂ ਨੇ ਮੈਨੂੰ ਦੇਖ ਕੇ ਕੁਛ ਨਹੀਂ ਹੋਣਾ, ਉੱਥੇ ਮੈਨੂੰ ਦਿਹਾੜੀਆਂ ਕਰਨੀਆਂ ਪੈਣੀਆਂ ਹਨ। ਲੇਕਿਨ ਕੋਈ ਗੱਲ ਨਹੀਂ, ਚਲੋ ਜੋ ਰੱਬ ਨੂੰ ਮਨਜ਼ੂਰ ਹੈ ਉਹੀ ਠੀਕ ਹੈ। ਇੱਥੇ ਵੀ ਮੈਂ ਕੰਮ ਹੀ ਕਰਦੀ ਹਾਂ, ਉੱਥੇ ਜਾ ਕੇ ਕਰ ਲਾਂਗੀ, ਚਾਰ ਰੋਟੀਆਂ ਤਾਂ ਰੱਬ ਨੇ ਦੇ ਹੀ ਦੇਣੀਆਂ ਹਨ। ਦੋਸਤੋ, ਆਕਾਸ਼ਦੀਪ ਸਭ ਕੁਝ ਸੁਣ ਰਿਹਾ ਹੈ। ਉਸ ਨੂੰ ਜਿੰਨੀ ਮਾੜੀ ਸੁਮਨ ਲੱਗਦੀ ਸੀ, ਓਨੀ ਸ਼ਾਇਦ ਉਹ ਹੈ ਨਹੀਂ। ਜੇਕਰ ਸੁਮਨ ਚਾਹੁੰਦੀ, ਆਰਾਮ ਦੇ ਨਾਲ ਉਸ ਦੀ ਜ਼ਮੀਨ, ਉਸ ਦਾ ਘਰ ਹੜਪ ਸਕਦੀ ਸੀ, ਕਿਉਂਕਿ ਕਾਨੂੰਨਨ ਪਤਨੀ ਸੀ ਅਤੇ ਉਸ ਦਾ ਪੂਰਾ ਪੂਰਾ ਹੱਕ ਸੀ ਦੋਸਤੋ। ਲੇਕਿਨ ਉਸਨੇ ਇਹੋ ਜਿਹਾ ਕੁਝ ਨਹੀਂ ਕੀਤਾ। ਦਰਅਸਲ ਉਹ ਤਾਂ ਬਿਲਕੁਲ ਉਲਟ ਸਾਰਾ ਕੁਝ ਆਕਾਸ਼ਦੀਪ ਨੂੰ ਦੇਣਾ ਚਾਹੁੰਦੀ ਹੈ। ਕਿੰਨਾ ਉਸਦੇ ਵਾਸਤੇ ਉਸਨੇ ਇੰਤਜ਼ਾਰ ਕੀਤਾ, ਕਿੰਨਾ ਸਮਾਂ ਇੱਥੇ ਬੈਠੀ ਰਹੀ। ਜੇਕਰ ਇੱਥੇ ਕੋਈ ਹੋਰ ਔਰਤ ਹੁੰਦੀ, ਸ਼ਾਇਦ ਕਦੋਂ ਦੀ ਲੰਘ ਜਾਣੀ ਸੀ, ਕਿਸੇ ਹੋਰ ਨਾਲ ਭੱਜ ਜਾਣੀ ਸੀ, ਕਿਸੇ ਹੋਰ ਨਾਲ ਵਿਆਹ ਕਰਾ ਕੇ ਸਾਰੀ ਜ਼ਮੀਨ, ਘਰ, ਸਾਰਾ ਪੈਸਾ ਹੜਪ ਜਾਣਾ ਸੀ। ਲੇਕਿਨ ਇਹ ਤਾਂ ਚੰਗੀ ਨਿਕਲੀ, ਇਸ ਦੇ ਦਿਲ ਵਿੱਚ ਬਿਲਕੁਲ ਪਾਪ ਨਹੀਂ ਹੈ। ਦੋਸਤ ਵੀ ਨਾਲ ਖੜਾ ਹੈ ਅਤੇ ਉਸ ਨੂੰ ਸਾਰੀ ਗੱਲ ਦੱਸਦਾ ਹੈ। ਅੱਗੋਂ ਕਹਿ ਜਾਂਦਾ ਹੈ ਵੀ ਜੇਕਰ ਇਸ ਦੀ ਜ਼ਿੰਦਗੀ ਬਣਾਉਣਾ ਚਾਹੁੰਦਾ ਹੈ, ਜੇਕਰ ਇਸ ਨੂੰ ਨਾਲ ਰੱਖਣਾ ਚਾਹੁੰਦਾ ਹੈ, ਤਾਂ ਤੈਨੂੰ ਇਸ ਦੇ ਨਾਲ ਵਿਆਹ ਕਰਾਉਣਾ ਪਏਗਾ, ਨਹੀਂ ਤਾਂ ਫਿਰ ਸਮਾਜ ਨੇ ਤੁਹਾਨੂੰ ਜੀਣ ਨਹੀਂ ਦੇਣਾ ਅਤੇ ਮਾੜੇ ਚੰਗੇ ਖਿਆਲ ਤੁਹਾਡੇ ਵਾਸਤੇ ਰੱਖਣਗੇ, ਮਾੜਾ ਚੰਗੇ ਬੋਲ ਬੋਲਦੇ ਰਹਿਣਗੇ ਵੀ ਜਵਾਨ ਔਰਤ ਬਿਨਾਂ ਕਿਸੇ ਰਿਸ਼ਤੇ ਤੋਂ ਇੱਥੇ ਐਵੇਂ ਰਹਿ ਰਹੀ ਹੈ, ਪਿਤਾ ਹੁਣ ਸਿਰ ਤੇ ਨਹੀਂ ਹੈ, ਹੁਣ ਤਾਂ ਮਾਂ ਵੀ ਨਹੀਂ ਰਹੀ ਅਤੇ ਹੁਣ ਕੋਈ ਰਿਸ਼ਤਾ ਤੁਹਾਡੇ ਵਿੱਚ ਨਹੀਂ ਹੈ। ਜੇਕਰ ਇਕੱਠਾ ਰੱਖਣ ਦੀ ਕੋਸ਼ਿਸ਼ ਵੀ ਕੀਤੀ ਤਾਂ ਲੋਕਾਂ ਨੇ ਬਹੁਤ ਮਾੜਾ ਚੰਗਾ ਬੋਲਣਾ ਹੈ, ਸ਼ਾਇਦ ਤੇਰੀ ਮਿੱਟੀ ਦੁਬਾਰਾ ਤੋਂ ਪਲੀਤ ਹੋ ਜਾਵੇਗੀ। ਦੋਸਤੋ, ਸੋਚਦਾ ਹੈ ਵੀ ਚਲੋ ਇੰਨੀ ਚੰਗੀ ਔਰਤ ਹੈ, ਜੇਕਰ ਜੀਵਨ ਸਾਥੀ ਬਣਾ ਲਿਆ ਜਾਵੇ ਵਧੀਆ, ਮੇਰਾ ਵੀ ਗੁਜ਼ਾਰਾ ਹੋ ਜਾਵੇਗਾ, ਮੈਨੂੰ ਵੀ ਜੀਵਨ ਸਾਥੀ ਦੀ ਲੋੜ ਹੈ, ਮੈਂ ਵੀ ਜਵਾਨ ਹੋ ਚੁੱਕਿਆ ਹਾਂ, ਇੱਧਰ ਇਹਨਾਂ ਨੂੰ ਵੀ ਲੋੜ ਹੈ, ਇਹਨਾਂ ਨੂੰ ਵੀ ਸਹਾਰੇ ਦੀ ਲੋੜ ਹੈ। ਹੁਣ ਤਾਂ ਇਹ ਵੀ ਇਕੱਲੇ ਰਹਿ ਗਏ ਹਨ, ਇਹਨਾਂ ਦਾ ਇਸ ਦੁਨੀਆ ਵਿੱਚ ਕੋਈ ਨਹੀਂ ਹੈ। ਇੰਨੇ ਸਾਲ ਮੇਰਾ ਇੰਤਜ਼ਾਰ ਕੀਤਾ ਹੈ, ਸ਼ਾਇਦ ਹੀ ਇਹੋ ਜਿਹੀ ਇਮਾਨਦਾਰ ਪਾਰਟਨਰ, ਸ਼ਾਇਦ ਹੀ ਇਹੋ ਜਿਹੀ ਇਮਾਨਦਾਰ ਜੀਵਨ ਸਾਥੀ ਮੈਨੂੰ ਇਸ ਦੁਨੀਆ ਵਿੱਚ ਮਿਲ ਪਾਵੇਗੀ। ਦੋਸਤੋ, ਗੁਰੂ ਘਰ ਜਾਂਦੇ ਹਨ, ਲਾਵਾਂ ਲੈਂਦੇ ਹਨ, ਲੇਕਿਨ ਇਸ ਦਾ ਵਿਰੋਧ ਕਈ ਉਹ ਘੜੰਮ ਚੌਧਰੀ ਕਰਦੇ ਹਨ ਜੋ ਕਿ ਉਹਨਾਂ ਦੀ ਜ਼ਮੀਨ ਹੜਪਣਾ ਚਾਹੁੰਦੇ ਸੀ। ਹੁਣ ਇਹ ਵਿਆਹ ਦੇਖ ਕੇ ਉਹਨਾਂ ਦੇ ਸੁਪਨੇ ਬਿਲਕੁਲ ਮਿੱਟੀ ਵਿੱਚ ਮਿਲ ਗਏ ਹਨ। ਉਹਨਾਂ ਨੂੰ ਜੋ ਆਸ ਸੀ ਵੀ ਕਿਸੇ ਨਾ ਕਿਸੇ ਦਿਨ ਆਪੇ ਸੁਮਨ ਮੰਨ ਜਾਵੇਗੀ ਅਤੇ ਉਹਨਾਂ ਦੇ ਨਾਲ ਵਿਆਹ ਕਰ ਲੇਗੀ ਅਤੇ ਸਾਰੀ ਜ਼ਮੀਨ, ਸਾਰਾ ਜੋ ਘਰ ਹੈ ਉਹ ਆਪ ਹੜੱਪ ਲੈਣਗੇ, ਲੇਕਿਨ ਹੁਣ ਬਿਲਕੁਲ ਮਿੱਟੀ ਦੇ ਵਿੱਚ ਮਿਲ ਚੁੱਕੇ ਹਨ। ਵਿਰੋਧ ਤਾਂ ਕਰਦੇ ਹਨ, ਲੇਕਿਨ ਜੋ ਲੋਕ ਇਹ ਸਭ ਕੁਝ ਜਾਣਦੇ ਸੀ ਵੀ ਇਸ ਦੇ ਪਿੱਛੇ ਦੀ ਸੱਚਾਈ ਕੀ ਹੈ, ਇਹ ਲੋਕ ਕਿਉਂ ਵਿਰੋਧ ਕਰ ਰਹੇ ਹਨ, ਉਹ ਉਹਨਾਂ ਦੇ ਖਿਲਾਫ ਸਨ ਅਤੇ ਨਾਲ ਖੜੇ ਸਨ। ਬਿਲਕੁਲ ਸਹੀ ਹੋ ਰਿਹਾ ਬੇਟਾ, ਕੋਈ ਗੱਲ ਨਹੀਂ, ਤੁਸੀਂ ਆਪਣਾ ਜੀਵਨ ਆਪਣੇ ਹਿਸਾਬ ਨਾਲ ਜਿਉ ਸਕਦੇ ਹੋ। ਆਕਾਸ਼ਦੀਪ ਸੁਮਨ ਦੇ ਨਾਲ ਵਿਆਹ ਕਰਕੇ ਦੁਬਾਰਾ ਆਪਣੇ ਘਰ ਚੰਡੀਗੜ੍ਹ ਦੇ ਵਿੱਚ ਚਲਾ ਜਾਂਦਾ ਹੈ। ਇੱਥੋਂ ਦਾ ਘਰ ਵੇਚ ਕੇ ਅਤੇ ਜ਼ਮੀਨ ਜਿਹੜੀ ਹੈ ਠੇਕੇ ਤੇ ਦੇ ਕੇ ਉੱਥੇ ਰਹਿਣ ਲੱਗ ਜਾਂਦਾ ਹੈ। ਆਪਣੇ ਪਿਓ ਦੀ ਜਿਹੜੀ ਜ਼ਮੀਨ ਹੈ, ਜੋ ਕਿ ਉਸਨੇ ਆਪਣੇ ਪਿਓ ਤੋਂ ਲੈ ਕੇ ਅੱਧੇ ਤੋਂ ਵੀ ਘੱਟ ਕਰ ਦਿੱਤੀ ਸੀ, ਦੁਬਾਰਾ ਆਪਣੀ ਮਿਹਨਤ ਦੇ ਨਾਲ ਉਸੇ ਤਰ੍ਹਾਂ ਆਪਣੇ ਦਾਦੇ ਤੋਂ ਵੀ ਵੱਧ ਜ਼ਮੀਨ ਜੋੜਦਾ ਹੈ ਅਤੇ ਆਪਣੇ ਆਉਣ ਵਾਲੇ ਭਵਿੱਖ ਵਾਸਤੇ ਬਹੁਤ ਕੁਝ ਛੱਡ ਕੇ ਜਾਂਦਾ ਹੈ। ਆਕਾਸ਼ਦੀਪ ਆਪਣੀ ਮਿਹਨਤ ਦੇ ਸਦਕਾ ਅੱਜ ਕਾਮਯਾਬ ਹੈ। ਇਸ ਤੋਂ ਬਿਲਕੁਲ ਉਲਟ ਉਸ ਦਾ ਪਿਤਾ ਜੰਟਾ, ਜੋ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਆਪਣਾ ਸਭ ਕੁਝ ਬਿਲਕੁਲ ਡਬੋਣ ਦੀ ਕਗਾਰ ਤੇ ਸੀ, ਉਸਨੇ ਸਾਰਾ ਕੁਝ ਹਾਰ ਦਿੱਤਾ। ਦੋਸਤੋ, ਕਿਵੇਂ ਲੱਗੀ ਜੀ ਤੁਹਾਨੂੰ ਅੱਜ ਦੀ ਕਹਾਣੀ? ਜੇਕਰ ਸੱਚਮੁੱਚ ਚੰਗੀ ਲੱਗੀ, ਜੇਕਰ ਇੱਕ ਵੀ ਚੀਜ਼ ਤੁਹਾਨੂੰ ਇਸ ਦੇ ਵਿੱਚ ਵਧੀਆ ਲੱਗੀ, ਦੋਸਤੋ ਲਾਈਕ ਜ਼ਰੂਰ ਕਰ ਦੇਣਾ ਜੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਉਹਨਾਂ ਤੱਕ ਵੀ ਇਹੋ ਜਿਹੀਆਂ ਕਹਾਣੀਆਂ ਪਹੁੰਚਦੀਆਂ ਰਹਿਣ। ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ। ਦੋਸਤੋ, ਦਿਓ ਸਾਨੂੰ ਇਜਾਜ਼ਤ, ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।